ਇਸ ਵੱਡੀ ਖਬਰ, ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਪਹਿਲੀ ਵਾਰੀ ਆਪਣੇ ਹਮ ਰੁਤਬਾ ਮਿਸਟਰ ਮਾਰਕੋ ਰੂਬੀਓ, ਜਿਹੜੇ ਕਿ ਅਮਰੀਕਾ ਦੇ ਸੈਕਟਰੀ ਆਫ ਸਟੇਟ ਨੇ, ਉਹਨਾਂ ਦੇ ਨਾਲ ਅੱਜ ਵਾਸ਼ਿੰਗਟਨ ਡੀਸੀ ਮੁਲਾਕਾਤ ਕਰਨਗੇ। ਖਬਰਾਂ ਨੇ ਕਿ 101 ਪਹਿਲੀ ਉਹਨਾਂ ਦੇ ਨਾਲ ਮੁਲਾਕਾਤ ਹੋਏਗੀ। ਅਜੇ ਤੱਕ ਉਹਨਾਂ ਦੀ ਫੋਨ ਤੇ ਗੱਲਬਾਤ ਹੋਈ ਆ ਕੈਨੇਡਾ ਤੇ ਅਮਰੀਕਾ ਦੇ ਮਸਲਿਆਂ ਦੇ, ਖਾਸ ਤੌਰ ਤੇ ਟ੍ਰੇਡ ਡੀਲ ਨੂੰ ਲੈ ਕੇ। ਸੋ ਇੱਕ ਨਵੀਂ ਪਹਿਲਕਦਮੀ ਆ ਜਿਸ ਤੋਂ ਕੈਨੇਡੀਅਨਸ ਕਾਫੀ ਆਸਵੰਦ ਲੱਗਦੇ ਨੇ। ਸੋ ਅੱਜ ਦੀ ਮੁਲਾਕਾਤ ਜਿਹੜੀ ਆ ਦੁਵੱਲੇ ਸਬੰਧ ਨੂੰ ਹੋਰ ਵਧਾਉਣ ਲਈ ਕੈਨੇਡਾ ਦੀ ਸਿਕਿਉਰਿਟੀ ਤੇ ਟ੍ਰੇਡ ਨੂੰ ਲੈ ਕੇ ਗੱਲਬਾਤ ਹੋਣ ਦੀ ਸੰਭਾਵਨਾ ਹੈ। ਇਹਦੇ ਬਾਰੇ ਹੋਰ ਅਪਡੇਟ ਅਸੀਂ ਤੁਹਾਡੇ ਨਾਲ ਲਗਾਤਾਰ ਜਾਰੀ ਰੱਖਾਂਗੇ। ਹਾਲ ਦੀ ਘੜੀ ਖਬਰ ਇੰਨੀ ਬਾਹਰ ਆਈ ਹੈ ਕਿ ਦੋਨੋਂ ਹਮ ਰੁਤਬਾ ਮਾਰਕੋ ਰੂਬੀਓ ਤੇ ਅਨੀਤਾ ਆਨੰਦ ਅੱਜ ਆਪਸ ਦੇ ਵਿੱਚ ਮਿਲਣਗੇ, ਗੱਲਬਾਤ ਕਰਨਗੇ ਵਾਸ਼ਿੰਗਟਨ ਡੀਸੀ ਦੇ ਵਿੱਚ। ਹੁਣ ਗੱਲਬਾਤ ਕਰਦੇ ਹਾਂ ਆਪੋਜੀਸ਼ਨ ਦੀ। ਆਪੋਜੀਸ਼ਨ ਲੀਡਰ ਪੀਅਰ ਪੋਲੀਵਰ ਜਿੱਤਣ ਤੋਂ ਬਾਅਦ ਕੱਲ ਪਹਿਲੀ ਵਾਰੀ ਬ੍ਰਿਟਿਸ਼ ਕੋਲੰਬੀਆ ਸਰੀ ਦੇ ਵਿੱਚ ਉਹ ਬੋਲੇ ਨੇ। ਕਾਫੀ ਕੁਝ ਉਹਨਾਂ ਨੇ ਕਿਹਾ ਹੈ। ਸਭ ਤੋਂ ਵੱਡੀ ਗੱਲ ਤਾਂ ਉਹਨਾਂ ਨੇ ਇਹ ਗੱਲ ਕਹੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਬੀਸੀ ਦੇ ਪ੍ਰੀਮੀਅਰ ਮਿਸਟਰ ਡੇਵਿਡ ਈਬੀ ਤੇ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਦੀ ਤਾਰੀਫ ਕਰਦਿਆਂ ਹੋਇਆਂ ਕਿਹਾ ਹੈ ਕਿ ਅਸੀਂ ਮੰਗ ਕਰਦੇ ਹਾਂ ਕਿ India based gang Lawrence Bishnoi gang ਨੂੰ ਜਿਹੜਾ ਕੈਨੇਡਾ ਦੇ ਵਿੱਚ ਟੈਰਰਿਸਟ ਲਿਸਟ ਦੇ ਵਿੱਚ ਪਾ ਦੇਣਾ ਚਾਹੀਦਾ ਹੈ, ਆਰਗੇਨਾਈਜੇਸ਼ਨ ਜਿਹੜੀ ਆ ਇਸ ਨੂੰ ਕੈਨੇਡਾ ਦੇ ਵਿੱਚ ਬੈਨ ਕਰਨਾ ਚਾਹੀਦਾ ਹੈ। ਉਹਨਾਂ ਨੇ ਹਵਾਲਾ ਦਿੱਤਾ ਕਿ ਪਿਛਲੇ 6 ਮਹੀਨਿਆਂ ਦੇ ਵਿੱਚ ਬੀਸੀ ਏਰੀਆ ਦੇ ਵਿੱਚ 10 ਐਕਸਟੋਰਸ਼ਨ ਦੀਆਂ ਜਿਹੜੀਆਂ ਕਾਲਸ ਆਈਆਂ ਹੋਈਆਂ ਨੇ। ਉਹਨਾਂ ਨੇ ਇਸ ਮਾਮਲੇ 'ਚ ਕਿਹਾ ਕਿ ਵੱਡੇ ਪੱਧਰ ਤੇ ਜਿਹੜੇ ਐਵੀਡੈਂਸ ਨੇ, ਜਿਹੜੇ ਲਿੰਕਡ ਨੇ, ਤੇ ਇਹ ਟੈਰਰਿਸਟ ਗਰੁੱਪ ਜਿਹੜਾ ਆ ਉਹ ਪੋਲੀਟੀਕਲ ਮੋਟੀਵੇਟਡ ਆ। ਇਹ ਗੱਲ ਪੀਅਰ ਪੋਲੀਵਰ ਨੇ ਜਿਹੜੀ ਆ ਪੋਲੀਵਰ ਨੇ ਕੱਲ ਕਹੀ ਆ। ਕੁਝ ਹੋਰ ਵੀ ਕਾਫੀ ਕੁਝ ਕਿਹਾ ਹੈ, ਉਹਦੇ ਤੇ ਆਪਾਂ ਵਿਚਾਰ ਮਾਰਦੇ ਹਾਂ ਜੀ। ਉਹਨਾਂ ਨੇ ਆਪਣੀ ਬਾਈ ਇਲੈਕਸ਼ਨ ਜਿੱਤ ਤੋਂ ਬਾਅਦ ਆਪਣਾ ਸਲੋਗਨ ਜਿਹੜਾ ਸੀਗਾ ਜੇਲ ਨਾਟ ਬੇਲ, ਤੇ ਉਹਨਾਂ ਨੇ ਕਿਹਾ ਕਿ ਅਸੀਂ ਉਹਦੇ ਤੇ ਕੈਂਪੇਨ ਜਿਹੜੀ ਆ ਉਹ ਸ਼ੁਰੂ ਕਰਾਂਗੇ। ਉਹਨਾਂ ਕਿਹਾ ਕਿ ਲਿਬਰਲ ਗਵਰਨਮੈਂਟ ਇਸ ਮਾਮਲੇ ਤੇ ਵੱਡੇ ਪੱਧਰ ਤੇ ਫੇਲ ਹੋਈ ਹੈ। ਉਹਨਾਂ ਨੇ ਬੇਲ ਰਿਫਾਰਮ ਦੇ ਮਾਮਲੇ ਦੇ ਉੱਪਰ ਕੁਝ ਨਹੀਂ ਕੀਤਾ ਤੇ ਉਹ ਚਾਹੁੰਦੇ ਨੇ ਕਿ ਇਸ ਤੇ ਵੱਡੇ ਪੱਧਰ ਤੇ ਕੰਮ ਹੋਣਾ ਚਾਹੀਦਾ ਹੈ। ਆਪਣੀ ਇਲੈਕਸ਼ਨ ਜਿੱਤਣ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮਿਸਟਰ ਮਾਰਕ ਕਾਰਨੀ, ਜਿੱਦਾਂ ਉਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਕਿ ਉਹੋ ਹੀ ਇੱਕ ਕੈਪੇਬਲ ਨੇ ਜਿਹੜੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਨੂੰ ਹੈਂਡਲ ਕਰਨਗੇ। ਉਹਨਾਂ ਨੇ ਕਿਹਾ ਕਿ ਉਹ ਇੰਟਰਨੈਸ਼ਨਲ ਮਾਮਲੇ ਦੇ ਵਿੱਚ ਬਿਲਕੁਲ ਫੇਲ ਸਾਬਤ ਹੋਏ ਨੇ। ਉਹਨਾਂ ਨੇ ਕਿਹਾ ਕਿ ਅਮਰੀਕਾ ਦਾ ਟੈਰਿਫ ਕੈਨੇਡਾ ਤੇ ਡਬਲ ਹੋ ਗਿਆ ਤੇ ਚਾਈਨਾ ਤੋਂ ਅਸੀਂ ਲਗਾਤਾਰ ਟ੍ਰੇਡ ਦੇ ਮਾਮਲੇ 'ਚ ਲੂਜ਼ ਕਰ ਰਹੇ ਹਾਂ। ਉਹਨਾਂ ਨੇ ਕਿਹਾ ਕਿ ਸਾਡੇ ਫਾਰਮਰਸ ਜਿਹੜੇ ਆ ਉਹ ਇਸ ਵਕਤ ਦੁਖੀ ਨੇ, ਸਰਕਾਰ ਉਹਨਾਂ ਦੀ ਬਾਂਹ ਫੜਨ ਨੂੰ ਰੈਡੀ ਨਹੀਂ ਆ। ਉਹਨਾਂ ਨੇ ਇਸ ਮਾਮਲੇ ਤੇ ਗੱਲ ਕਹੀ ਕਿ ਮਾਰਕ ਕਾਰਨੀ ਜਿਹੜੇ ਆ ਉਹ ਬਾਹਰ ਤੇ ਫੇਲ ਹੋਏ ਹੋਏ ਨੇ, ਕੈਨੇਡੀਅਨ ਜਿਹੜੇ ਆ ਉਹਨਾਂ ਦੀ ਪ੍ਰਾਈਸ ਉਹਨਾਂ ਦੀ ਉਹ ਪੇ ਕਰ ਰਹੇ ਨੇ। ਉਹਨਾਂ ਨੇ ਇਸ ਮਾਮਲੇ ਤੇ ਗੱਲ ਕੀਤੀ ਕਿ ਕੈਨੇਡਾ ਨੂੰ ਇਸ ਵਕਤ ਵੱਡੇ ਪੱਧਰ ਤੇ ਜਿਹੜੀ ਆ ਉਹ ਹੈਲਪ ਦੀ ਲੋੜ ਹੈ, ਤੇ ਉਹ ਕਹਿੰਦਾ ਕਿ ਅਸੀਂ ਸਟਰੋਂਗ ਵਾਇਸ ਜਿਹੜੀ ਆ ਉਹ ਲੈ ਕੇ ਹਾਜ਼ਰ ਹੋਵਾਂਗੇ। ਹੁਣ ਸਮਾਂ ਦੱਸੇਗਾ ਕਿ ਪਾਰਲੀਮੈਂਟ ਦੇ ਵਿੱਚ ਉਹ ਇਸ ਮਾਮਲੇ 'ਚ ਕੀ ਗੱਲਬਾਤ ਕਰਦੇ ਨੇ ਤੇ ਲਿਬਰਲ ਪਾਰਟੀ ਨੂੰ ਇਸ ਮਾਮਲੇ 'ਚ ਕਿੰਨਾ ਕੁ ਆੜੇ ਹੱਥੀਂ ਲੈਂਦੇ ਨੇ। ਉਹਨਾਂ ਦੇ ਕੱਲ੍ਹ ਦੀ ਇਸ ਬਿਆਨ ਨੂੰ, ਉਹਨਾਂ ਦੇ ਜਿਹੜਾ ਮੀਡੀਆ ਨੂੰ ਸੰਬੋਧਨ ਨੂੰ ਕੈਨੇਡੀਅਨ ਮੀਡੀਆ ਨੇ ਪ੍ਰੋਮੀਨੈਂਟ ਤੌਰ ਤੇ ਜਿਹੜਾ ਪ੍ਰਕਾਸ਼ਿਤ ਕੀਤਾ ਹੈ। ਇਹਦੇ ਬਾਰੇ ਹੋਰ ਅਪਡੇਟ ਲਗਾਤਾਰ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ। ਅਗਲੀ ਖਬਰ ਵੱਲ ਵਧਦੇ ਹਾਂ ਜੀ। ਅਗਲੀਆਂ ਖਬਰਾਂ ਦੇ ਵਿੱਚ ਕੈਨੇਡਾ ਦੇ ਨੈਚੁਰਲ ਰਿਸੋਰਸ ਮਿਨਿਸਟਰ ਟਿਮ ਹਾਊਸਨ ਨੇ ਕਿਹਾ ਹੈ ਕਿ ਅਸੀਂ ਹੋਪਫੁਲ ਹਾਂ ਕਿ ਜਿਹੜੀ ਗਵਰਨਮੈਂਟ ਹੈ ਸਾਡੀ, ਜਿਹੜੇ ਮੇਜਰ ਇਨਫਰਾਸਟ੍ਰਕਚਰ ਪ੍ਰੋਜੈਕਟ ਨੇ, ਦੱਸ ਦਈਏ ਕਿ ਕੈਨੇਡਾ ਪਿਛਲੇ 4-5 ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਨੂੰ ਲੈ ਕੇ, ਡਿਵੈਲਪਮੈਂਟ ਨੂੰ ਲੈ ਕੇ ਕੈਨੇਡਾ ਨੇ ਵੈਰੀ ਜ਼ੀਰੋ ਪ੍ਰੋਗਰੈਸ ਕੀਤੀ ਹੈ ਬਾਕੀ ਕੰਟਰੀਆਂ ਦੇ ਮੁਕਾਬਲੇ। ਕੈਨੇਡਾ ਇਸ ਮਾਮਲੇ 'ਚ ਕਾਫੀ ਪਿੱਛੇ ਰਿਹਾ ਹੈ ਟੈਕਨੋਲੋਜੀ ਨੂੰ ਤੇ ਖਾਸ ਤੌਰ ਤੇ ਇਨਫਰਾਸਟ੍ਰਕਚਰ ਨੂੰ ਅਡਾਪਟ ਕਰਨ ਦੇ ਮਾਮਲੇ 'ਚ। ਹੁਣ ਕਾਰਨੀ ਸਰਕਾਰ ਲਗਾਤਾਰ ਇਨਫਰਾਸਟ੍ਰਕਚਰ ਨੂੰ ਲੈ ਕੇ ਵੱਡੇ ਪ੍ਰੋਜੈਕਟ, ਜਿਹਦੇ ਵਿੱਚ ਪਾਈਪਲਾਈਨਸ ਨੂੰ ਲੈ ਕੇ, ਇੰਡਸਟਰੀਜ਼ ਨੂੰ ਲੈ ਕੇ, ਹਾਊਸਿੰਗ ਨੂੰ ਲੈ ਕੇ ਲਗਾਤਾਰ ਜਿਹੜੀ ਆ ਉਹ ਚਰਚਾ 'ਚ ਆ ਤੇ ਇਸ ਉੱਤੇ ਕੰਮ ਵੀ ਕਰ ਰਹੀ ਆ ਤੇ ਇੱਥੋਂ ਦੇ ਮੂਲਵਾਦੀ ਲੋਕਾਂ ਦੇ ਨਾਲ ਮੀਟਿੰਗ ਵੀ ਕਰ ਰਹੀ ਆ ਕਿ ਅਸੀਂ ਐਨਵਾਇਰਮੈਂਟ ਦਾ ਖਿਆਲ ਰੱਖਦੇ ਹੋਏ ਹੀ ਇਹ ਪ੍ਰੋਜੈਕਟ ਜਿਹੜੇ ਆ ਇਹਨਾਂ ਨੂੰ ਅੱਗੇ ਵਧਾਵਾਂਗੇ। ਸੋ ਐਨਰਜੀ ਨੈਚੁਰਲ ਰਿਸੋਰਸ ਮਿਨਿਸਟਰ ਦਾ ਕਹਿਣਾ ਹੈ ਕਿ ਅਸੀਂ ਜਿਹੜੀ ਪਾਰਲੀਮੈਂਟ 15 ਸਤੰਬਰ ਨੂੰ ਖੁੱਲ੍ਹ ਜਾਣੀ ਹੈ ਤੇ 12 ਦਸੰਬਰ ਤੱਕ ਜਿਹੜੀ ਆ ਉਹ ਚੱਲੇਗੀ। ਉਹ ਕਹਿੰਦੇ ਆ ਕਿ ਇਹਦੇ ਵਿੱਚ ਅਸੀਂ ਵੱਡੇ ਪੱਧਰ ਤੇ ਜਿਹੜੀਆਂ ਸਿਟਿੰਗਸ ਕਰਾਂਗੇ ਤੇ ਗਵਰਨਮੈਂਟ ਜਿਹੜੀ ਆ ਕੁਇਕਲੀ ਜਿਹੜੇ ਪ੍ਰੋਜੈਕਟਸ ਆ ਉਹਨਾਂ ਨੂੰ ਅਪਰੂਵ ਕਰੇਗੀ। ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਹੁਣ ਥੋੜ੍ਹੀ ਜਿਹੀ ਹਾਊਸਿੰਗ ਬਾਰੇ ਜਿਹੜੀ ਪਾਲਿਸੀ ਹੈ ਮਿਸਟਰ ਕਾਰਨੀ ਦੀ, ਉੱਤੇ ਜੇ ਝਾਤ ਮਾਰ ਕੇ ਫਿਰ ਆਪਾਂ ਅੱਗੇ ਵਧਦੇ ਹਾਂ। ਦੱਸ ਦਈਏ ਕਿ ਫੈਬਰੀਕੇਟਡ ਹਾਊਸ ਬਣਾਉਣ ਦੀ ਵੱਡੀ ਪਲੈਨਿੰਗ ਹੈ ਔਰ ਐਨਵਾਇਰਮੈਂਟ ਫਰੈਂਡਲੀ ਹੋਣਗੇ। ਇਸ ਦੇ ਉੱਪਰ ਸਰਕਾਰ ਜਿਹੜੀ ਆ ਬਿਲੀਅਨਸ ਡਾਲਰ ਜਿਹੜਾ ਉਹ ਖਰਚੇਗੀ। ਇਹਦੇ ਲਈ ਕੁਝ ਕੰਪਨੀਆਂ ਦੇ ਨਾਲ ਕੰਟਰੈਕਟ ਵੀ ਕਾਰਨੀ ਸਰਕਾਰ ਜਿਹੜੀ ਆ ਕਰ ਚੁੱਕੀ ਆ। ਸੋ ਇਹਨਾਂ ਦੇ ਮਾਮਲੇ ਦੇ ਵਿੱਚ ਜਿਹੜੀ ਅਪਰੂਵਲ ਦੇ ਜਿਹੜੇ ਘੱਟ ਹੋਣਗੇ ਚਾਂਸ ਆ, ਸਰਕਾਰ ਇਸ ਮਾਮਲੇ 'ਚ ਕਾਫੀ ਕੁਝ ਵੱਡੇ ਪੱਧਰ ਤੇ ਅਮੈਂਡਮੈਂਟ ਕਰੇਗੀ। ਪਤਾ ਲੱਗਾ ਹੈ ਕਿ ਜਿਹੜੇ ਇਹ ਨਵੇਂ ਫੈਬਰੀਕੇਟਡ ਹਾਊਸ ਹੋਣਗੇ, ਇਹ ਦੂਜਿਆਂ ਦੇ ਮੁਕਾਬਲੇ ਕਾਫੀ ਸਸਤੇ ਹੋਣਗੇ, 25-30% ਘੱਟ ਇਹਨਾਂ ਤੇ ਖਰਚਾ ਆਏਗਾ। ਔਰ ਇਸ ਨੂੰ ਲੈ ਕੇ ਸਰਕਾਰ ਵੀ ਆਲਰੇਡੀ ਕਹਿ ਚੁੱਕੀ ਆ ਤੇ ਮਿਸਟਰ ਡਗ ਫੋਰਡ ਦਾ ਵੀ ਕੱਲ੍ਹ ਦਾ ਬਿਆਨ ਸੀਗਾ, ਜਿਹੜੀ ਇਹਨਾਂ ਦੀ ਮੀਟਿੰਗ ਹੋਈ ਸੀ, ਜਿਹੜੇ ਹੈਗੇ ਨੇ ਜਿਹੜੀਆਂ ਸਿਟੀ ਦੀਆਂ ਕਾਉਂਸਲਸ ਨੇ, ਕਿ ਹੁਣ ਢਿੱਲ ਮੁੱਠ ਨੂੰ ਘਟਾਓ ਤੇ ਜਿਹੜੇ ਪ੍ਰੋਜੈਕਟਸ ਨੇ ਉਹਨਾਂ ਦੀਆਂ ਅਪਰੂਵਲਸ ਜਿਹੜੀਆਂ ਨੇ ਉਹਨਾਂ ਨੂੰ ਜਲਦ ਦੇਣਾ ਸ਼ੁਰੂ ਕਰੀਏ। ਦੱਸ ਦਈਏ ਕਿ ਸਿਟੀ ਦੀਆਂ ਜਿਹੜੀਆਂ ਅਪਰੂਵਲਸ ਨੇ ਜੁਆਇਨਿੰਗਸ ਨੂੰ ਬਾਏ ਨੂੰ ਲੈ ਕੇ, ਉਸ ਤੇ ਬਹੁਤ ਵੱਡੇ ਪੱਧਰ ਤੇ ਟਾਈਮ ਤੇ ਖੱਜਲ ਖੁਆਰੀ ਹੁੰਦੀ ਆ ਤੇ ਇਹਦੇ ਬਾਰੇ ਹੋਰ ਅਪਡੇਟ ਲਗਾਤਾਰ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ।
ਅਗਲੀ ਵੱਡੀ ਖਬਰ, ਏਅਰ ਕੈਨੇਡਾ ਨੇ ਅਪਡੇਟ ਕੀਤਾ ਹੈ ਕਿ ਮੋਸਟ ਆਫ ਉਹਨਾਂ ਦੀਆਂ ਫਲਾਈਟਸ, ਅਪਰੋਕਸੀਮੇਟਲੀ 70% ਜਿਹੜੀਆਂ ਅੱਜ ਥਰਸਡੇ ਵਾਲੇ ਦਿਨ ਜਿਹੜੀਆਂ ਉਹ ਉੱਡਣਗੀਆਂ। ਉਹਨਾਂ ਨੇ ਕਿਹਾ ਕਿ ਡੋਮੈਸਟਿਕ ਫਲਾਈਟਸ ਤੇ ਖਾਸ ਤੌਰ ਤੇ ਜਿਹੜੀਆਂ ਅਮਰੀਕਾ ਨੂੰ ਤੇ ਇੰਟਰਨੈਸ਼ਨਲ ਫਲਾਈਟਸ ਆ, ਉਹਦੇ ਤੇ ਅਸੀਂ ਵੱਡੇ ਪੱਧਰ ਤੇ ਕੰਮ ਕਰ ਰਹੇ ਹਾਂ ਤੇ ਆਲਮੋਸਟ 97% ਤੱਕ ਅਸੀਂ ਇਸ ਨੂੰ ਰਿਜ਼ੋਲਵ ਕਰ ਲਿਆ। ਫਿਰ ਵੀ ਉਹਨਾਂ ਨੇ ਕਿਹਾ ਸੀ ਕਿ 7 ਤੋਂ 10 ਦਿਨ ਲੱਗਣਗੇ ਟੋਟਲ ਜਿਹੜਾ ਉਹਨਾਂ ਦਾ ਨੈਟਵਰਕ ਆ ਉਸ ਨੂੰ ਪ੍ਰੋਪਰ ਬਹਾਲੀ ਚ ਕਰਨ ਲਈ। ਕਈ ਲੋਕਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਏਅਰ ਕੈਨੇਡਾ ਨੇ ਇਸ ਗੱਲ ਦਾ ਵਾਅਦਾ ਕੀਤਾ ਕਿ ਜਿਹੜੇ ਕਸਟਮਰਸ ਆ ਉਹਨਾਂ ਦੀ ਅਸੀਂ ਪ੍ਰੋਪਰ ਟੇਕ ਕੇਅਰ ਕਰਾਂਗੇ, ਉਹਨਾਂ ਨੂੰ ਉਹਨਾਂ ਦੇ ਰਿਫੰਡ ਦਿੱਤੇ ਜਾਣਗੇ। ਤੁਹਾਡਾ ਵੀ ਕੋਈ ਨੁਕਸਾਨ ਹੋਇਆ ਤੇ ਤੁਸੀਂ ਏਅਰ ਕੈਨੇਡਾ ਨਾਲ ਸਿੱਧਾ ਸੰਪਰਕ ਜਿਹੜਾ ਉਹ ਕਰ ਸਕਦੇ ਹੋ ਆਪਣੇ ਕਲੇਮ ਲੈਣ ਵਾਸਤੇ। ਏਅਰ ਕੈਨੇਡਾ ਦੀ ਸਟ੍ਰਾਈਕ ਤੋਂ ਬਾਅਦ ਵੱਡੇ ਪੱਧਰ ਤੇ ਲੋਕਾਂ ਦਾ ਇੰਟਰਨੈਸ਼ਨਲ ਪੱਧਰ ਤੇ ਜਿਹੜੀ ਖੱਜਲ ਖੁਆਰੀ ਹੋਈ ਹੈ, ਕਈਆਂ ਦੀਆਂ ਤਾਂ ਡੈਸਟੀਨੇਸ਼ਨ ਜਿਹੜੀਆਂ ਮੈਰਿਜ ਸੀਗੀਆਂ ਉਹ ਵੀ ਕੈਂਸਲ ਹੋ ਗਈਆਂ। ਇਹਦੇ ਬਾਰੇ ਹੋਰ ਅਪਡੇਟ ਜਾਰੀ ਰੱਖਾਂਗੇ। ਹੁਣ ਆਪਾਂ ਥੋੜੀ ਜਿਹੀ ਕੈਨੇਡਾ ਪੋਸਟ ਦੀ ਗੱਲ ਕਰ ਲਈਏ। ਕੈਨੇਡਾ ਪੋਸਟ ਦੀ ਯੂਨੀਅਨ ਨੇ ਅਪਡੇਟ ਕੀਤਾ ਹੈ ਕਿ ਉਹਨਾਂ ਨੂੰ ਕੈਨੇਡਾ ਪੋਸਟ ਦੀ ਮੈਨੇਜਮੈਂਟ ਵੱਲੋਂ ਕਾਊਂਟਰ ਜਿਹੜਾ ਆਇਆ ਵਾ ਪ੍ਰਪੋਜ਼ਲ, ਉਹ ਕੈਨੇਡਾ ਪੋਸਟ ਦੀ ਯੂਨੀਅਨ ਵੱਲੋਂ ਕੈਨੇਡਾ ਪੋਸਟ ਨੂੰ ਗਿਆ ਹੈ, ਮਾਫੀ ਚਾਹੁੰਦਾ ਹਾਂ, ਤੇ ਕੈਨੇਡਾ ਪੋਸਟ ਨੇ ਕਿਹਾ ਕਿ ਉਸ ਪ੍ਰਪੋਜ਼ਲ ਨੂੰ ਉਹ ਰਿਵਿਊ ਕਰਨਗੇ ਕਿ ਉਹ ਅਸੈਪਟੇਬਲ ਹੈ ਕਿ ਨਹੀਂ ਹੈ। ਸੋ ਦੋਨੋਂ ਧਿਰਾਂ ਇਸ ਵਕਤ ਟੇਬਲ ਤੇ ਨੇ। ਆਉਣ ਵਾਲੇ ਦਿਨਾਂ 'ਚ ਵੱਡੀ ਪੋਸਿਬਿਲਿਟੀ ਲੱਗਦੀ ਆ ਕਿ ਏਅਰ ਕੈਨੇਡਾ ਦੀ ਤਰ੍ਹਾਂ ਤੇ ਕੈਨੇਡਾ ਪੋਸਟ ਦੇ ਮਸਲੇ ਜਿਹੜੇ ਉਹ ਵੀ ਹੱਲ ਹੋ ਜਾਣਗੇ ਤੇ ਵੱਡੇ ਪੱਧਰ ਤੇ ਜਿਹੜਾ ਕੈਨੇਡਾ ਦੇ ਲੋਕਾਂ ਦਾ ਬਿਲੀਅਨਸ ਡਾਲਰ ਦਾ ਨੁਕਸਾਨ ਹੋਣਾ ਹੈ ਉਹ ਬਚ ਜਾਏਗਾ। ਅਪਡੇਟ ਜਾਰੀ ਰੱਖਾਂਗੇ ਅਸੀਂ ਤੁਹਾਡੇ ਨਾਲ। ਕੁਝ ਹੋਰ ਖਬਰਾਂ ਦੇ ਕੁਇਕਲੀ ਝਾਤ ਮਾਰਦੇ ਹਾਂ। ਹੁਣ ਗੱਲ ਕਰਦੇ ਹਾਂ ਇਸ ਵੀਕਐਂਡ ਦੇ ਉੱਪਰ ਜਬਰੀ ਘਰ ਦੇ ਵਿੱਚ ਬੰਦਾ ਦਾਖਲ ਹੋਇਆ ਲਿੰਡਸੇ ਅੰਟਾਰੀਓ ਦਾ ਨਾਰਦਰਨ ਛੋਟਾ ਜਿਹਾ ਸ਼ਹਿਰ ਹੈ। ਇਸ ਦੇ ਮਾਮਲੇ ਤੇ ਮਿਸਟਰ ਡਗ ਫੋਰਡ ਕੱਲ ਹੈਮਿਲਟਨ 'ਚ ਬੋਲ ਰਹੇ ਸੀਗੇ। ਉਹਨਾਂ ਦਾ ਬਿਆਨ ਜਿਹੜਾ ਹੈ ਉਹ ਕਾਫੀ ਵੱਡੀ ਅਹਿਮੀਅਤ ਰੱਖਦਾ ਹੈ। ਇਸ ਤੋਂ ਬਾਅਦ ਰਾਈਟ ਟੂ ਡਿਫੈਂਡ ਸੈਲਫ, ਇਸ ਮਾਮਲੇ ਦੇ ਵਿੱਚ ਕੁਝ ਜਿਹੜੇ ਮਾਹਰ ਨੇ ਉਹ ਬੋਲੇ ਨੇ ਤੇ ਕ੍ਰਿਮੀਨਲ ਡਿਫੈਂਸ ਲਾਇਰ ਜਿਹੜੇ ਨੇ ਉਹਨਾਂ ਨੇ ਵੀ ਆਪਣੇ ਤੇ ਬਿਆਨ ਦਿੱਤੇ ਆ। ਸੋ ਇਹਨਾਂ ਬਾਰੇ ਅਸੀਂ ਅਪਡੇਟ ਤੇ ਤੁਹਾਡੇ ਨਾਲ ਬਾਅਦ ਚ ਕਰਾਂਗੇ ਕਿਉਂਕਿ ਕੈਨੇਡਾ 'ਚ ਬਹੁਤ ਵੱਡਾ ਚਰਚਾ ਦਾ ਮੈਟਰ ਹੈ। ਪਬਲਿਕ ਸੇਫਟੀ ਫਰੰਟ ਵੱਲੋਂ ਵੀ ਇਸ ਮਾਮਲੇ 'ਚ ਰਾਉਂਡ ਟੇਬਲ ਮੀਟਿੰਗ ਕੀਤੀ ਗਈ ਸੀਗੀ ਔਰ ਉਸ ਦੇ ਵਿੱਚ ਮੰਗ ਕੀਤੀ ਗਈ ਸੀਗੀ ਕਿ ਕੈਸਲ ਲਾ ਜਿਹੜਾ ਉਸ ਨੂੰ ਐਪਲੀਕੇਬਲ ਕਰਨਾ ਚਾਹੀਦਾ। ਕੈਸਲ ਲਾ ਹੁੰਦਾ ਕਿ ਤੁਹਾਡੀ ਪ੍ਰਾਪਰਟੀ ਤੇ ਕੋਈ ਇਨਵੇਡ ਕਰਦਾ ਹੈ ਤੇ ਤੁਸੀਂ ਆਪਣੇ ਨੂੰ ਤੇ ਆਪਣੀ ਪ੍ਰਾਪਰਟੀ ਨੂੰ ਬਚਾਉਣ ਲਈ ਜਿਹੜਾ ਸੈਲਫ ਡਿਫੈਂਸ ਲਈ ਤੁਸੀਂ ਆਪਣਾ ਕੰਮ ਕਰ ਸਕਦੇ ਹੋ। ਇਸ ਮਾਮਲੇ ਤੇ ਕੱਲ ਮਿਸਟਰ ਡਗ ਫੋਰਡ ਦਾ ਤੁਸੀਂ ਵੀ ਆਪਣੀ ਇਨਪੁਟ ਜ਼ਰੂਰ ਦਿਓ। ਉਹਨਾਂ ਨੇ ਕਿਹਾ ਕਿ ਸਾਡਾ ਸਿਸਟਮ ਜਿਹੜਾ ਹੈ ਉਹ ਕਿਤੇ ਨਾ ਕਿਤੇ ਬ੍ਰੋਕਨ ਆ। ਉਹਨਾਂ ਨੇ ਕਿਹਾ ਕਿ ਇੱਕ ਬੰਦਾ ਜਿਹੜਾ ਕਿ ਪਹਿਲਾਂ ਹੀ ਪੁਲਿਸ ਨੂੰ ਲੋੜੀਂਦਾ ਸੀਗਾ, ਉਸ ਨੇ ਕਿਸੇ ਦੇ ਘਰ ਦੇ ਉੱਪਰ ਜਾ ਕੇ ਹਮਲਾ ਕੀਤਾ, ਉਹਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ ਤੇ ਘਰ ਦੇ ਮਾਲਕ ਨੇ ਉਸ ਨੂੰ ਆਪਣੇ ਆਪ ਨੂੰ ਤੇ ਆਪਣੀ ਫੈਮਿਲੀ ਨੂੰ ਬਚਾਉਣ ਲਈ ਉਸ ਨੂੰ ਜੇ ਅਸਾਲਟ ਕੀਤਾ ਤੇ ਪੁਲਿਸ ਨੂੰ ਉਸ ਨੂੰ ਚਾਰਜ ਨਹੀਂ ਸੀ ਕਰਨਾ ਚਾਹੀਦਾ। ਇਹ ਬਿਲਕੁਲ ਗਲਤ ਹੈ ਔਰ ਇਹ ਗਲਤ ਕੀਤਾ ਗਿਆ ਪੁਲਿਸ ਵੱਲੋਂ। ਤੁਹਾਨੂੰ ਦੱਸ ਦਈਏ ਕਿ 44 ਈਅਰ ਓਲਡ ਬੰਦਾ ਘਰ ਦੇ ਵਿੱਚ ਸੀਗਾ, ਜਿਸ ਨੇ ਜਿਹੜਾ ਘਰ ਦੇ ਅੰਦਰ ਜਬਰੀ ਬੰਦਾ ਦਾਖਲ ਹੋਇਆ, ਉਸ ਦੀ ਚੰਗੀ ਕੁੱਟਮਾਰ ਕੀਤੀ। ਬਾਅਦ ਚ ਏਅਰ ਐਂਬੂਲੈਂਸ ਦੇ ਨਾਲ ਉਸ ਨੂੰ ਲਿਫਟ ਕੀਤਾ ਗਿਆ। ਦੱਸ ਦਈਏ ਕਿ ਜਿਹੜੀ ਉੱਥੋਂ ਦੀ ਲੋਕਲ ਪੁਲਿਸ ਆ, ਉਸ ਨੇ ਆਪਣੇ ਇਸ ਫੈਸਲੇ ਨੂੰ ਸਹੀ ਠਹਿਰਾਇਆ। ਉਹ ਕਹਿੰਦੇ ਆ ਕਿ ਅਸੀਂ ਸਹੀ ਕੀਤਾ। ਸੋ ਪੁਲਿਸ ਦੇ ਵਿੱਚ ਵੀ ਵੱਡੇ ਪੱਧਰ ਤੇ ਖਾਮੀਆਂ ਨੂੰ ਲੈ ਕੇ ਮਿਸਟਰ ਡਗ ਫੋਰਡ ਜਿਹੜੇ ਆ ਕੱਲ੍ਹ ਬੋਲੇ ਆ ਕਿ ਸਾਡੇ ਸਿਸਟਮ 'ਚ ਬਹੁਤ ਵੱਡੀ ਖਰਾਬੀ ਆ, ਇਸ ਨੂੰ ਚੇਂਜ ਕਰਨ ਦੀ ਲੋੜ ਹੈ। ਅਪਡੇਟ ਤੁਹਾਡੇ ਨਾਲ ਇਸ ਮਾਮਲੇ 'ਚ ਜਾਰੀ ਰੱਖਾਂਗੇ ਜੀ। ਕੁਝ ਇੰਟਰਨੈਸ਼ਨਲ ਖਬਰਾਂ ਤੇ ਝਾਤ ਬ੍ਰੇਕ ਤੋਂ ਬਾਅਦ ਮਾਰਾਂਗੇ, ਪਰ ਇਸ ਤੋਂ ਪਹਿਲਾਂ ਦੱਸੀਏ ਕਿ 2 ਦਿਨ ਪਹਿਲਾਂ ਹੀ ਬਰੈਂਪਟਨ ਦੇ ਵਿੱਚ ਇੱਕ ਘਰ ਦੇ ਵਿੱਚ ਵੜ ਕੇ ਗੋਲੀਆਂ ਚਲਾਈਆਂ ਗਈਆਂ ਸੀਗੀਆਂ। ਇਹ ਬਰੈਂਪਟਨ ਈਸਟ ਦੇ ਵਿੱਚ ਕੈਸਲਮੋਰ ਦਾ ਇਲਾਕਾ ਹੈ। ਉਸ ਦੀ ਆਈਡੀ ਕੱਲ੍ਹ ਦੀ ਰਿਲੀਜ਼ ਹੋ ਗਈ ਆ। ਇਸ ਮਾਮਲੇ ਦੇ ਵਿੱਚ ਉਸ ਬੰਦੇ ਦਾ ਪੂਰਾ ਨਾਮ ਸੁਖਦੀਪ ਸਿੰਘ ਦੱਸਿਆ ਗਿਆ। ਸੋਨੂ ਚੱਠਾ ਨਾਂ ਦੇ ਨਾਲ ਉਹ ਜਾਣਿਆ ਜਾਂਦਾ। ਸੋਸ਼ਲ ਮੀਡੀਆ ਦੇ ਉੱਪਰ ਉਸ ਦੀਆਂ ਆਈਡੀਜ਼ ਵੀ ਜਿਹੜੀਆਂ ਸੋਨੂ ਚੱਠੇ ਦੇ ਨਾਂ ਤੇ ਹੈ। ਇਸ ਮਾਮਲੇ ਦੇ ਵਿੱਚ ਉਸਨੇ ਬ੍ਰਿਟਿਸ਼ ਕੋਲੰਬੀਆ ਦੇ ਕੁਝ ਟੀਵੀ ਚੈਨਲ ਤੇ ਕੁਝ ਲੋਕਲ ਚੈਨਲਾਂ ਨੂੰ ਆਪਣੀਆਂ ਇੰਟਰਵਿਊਜ਼ ਦਿੱਤੀਆਂ ਸੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਬਰੈਂਪਟਨ ਦੇ ਵਿੱਚ ਥੋੜ੍ਹੇ ਚਿਰ ਪਹਿਲਾਂ ਐਮਪੀ ਧਨੋਆ ਨਾਂ ਦੇ ਇੱਕ ਸ਼ਖਸ ਦਾ ਮਰਡਰ ਹੋਇਆ ਸੀਗਾ ਬਰੈਂਪਟਨ ਦੇ ਬਿਜ਼ਨਸ ਇੰਡਸਟਰੀਅਲ ਏਰੀਆ ਦੇ ਵਿੱਚ। ਉਸ ਨੇ ਇਸ ਤੇ ਆਪਣੀਆਂ ਸਫਾਈ ਦਿੱਤੀਆਂ ਸੀਗੀਆਂ ਕਿ ਮੇਰਾ ਨਾਂ ਜਿਹੜਾ ਨਜਾਇਜ਼ ਘਸੀਟਿਆ ਜਾ ਰਿਹਾ, ਮੇਰਾ ਇਸ ਮਰਡਰ ਵਿੱਚ ਕੋਈ ਲੈਣ ਦੇਣ ਨਹੀਂ ਹੈ। ਹੁਣ ਬੁਰੀ ਤਰ੍ਹਾਂ ਬਰੂਟਲੀ ਜਿਹੜਾ ਆ ਉਹ ਸੋਨੂ ਚੱਠਾ ਨੂੰ ਉਸ ਦੇ ਘਰ ਦੇ ਵਿੱਚ ਵੜ ਕੇ ਤੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੇ ਇਸ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਲਾਰੈਂਸ ਬਿਸ਼ਨੋਈ ਤੇ ਗੋਲਡੀ ਚੱਠਾ ਗਰੁੱਪ ਵੱਲੋਂ ਜਿਹੜੀ ਲਈ ਗਈ ਆ। ਇਸ ਬਾਰੇ ਕਾਫੀ ਜਿਹੜੀ ਚਰਚਾ ਵੀ ਆ ਤੇ ਬਰੈਂਪਟਨ ਦੇ ਵਿੱਚ ਇਸ ਨੂੰ ਲੈ ਕੇ ਕਾਫੀ ਜਿਹੜਾ ਸਹਿਮ ਵੀ ਜਿਹੜਾ ਪਾਇਆ ਜਾ ਰਿਹਾ। ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਖਬਰਾਂ ਦੇ ਵਿੱਚ ਇੱਕ ਪੰਜਾਬੀ ਵੱਡੇ ਗਾਇਕ ਨੂੰ ਮਾਰਨ ਦੀਆਂ ਧਮਕੀਆਂ ਤੇ ਇਸ ਤੋਂ ਇਲਾਵਾ ਆਸਟ੍ਰੇਲੀਆ ਦੇ ਵਿੱਚ ਧਾਰਮਿਕ ਪ੍ਰੋਸੈਸ਼ਨ ਦੇ ਉੱਪਰ ਰੋਕ, ਭਾਵ ਜਿਹੜਾ ਅਗਲਾ ਨਗਰ ਕੀਰਤਨ ਹੋਏਗਾ ਉਸ ਦੀ ਇਜਾਜ਼ਤ ਲੋਕਲ ਪ੍ਰਸ਼ਾਸਨ ਨਹੀਂ ਦੇਵੇਗਾ। ਇਹਦੇ ਤੇ ਆਪਾਂ ਗੱਲਬਾਤ ਕਰਾਂਗੇ ਕਿ।